ਦੇ ਕਿ ਮੇ ਮੇ ਪਾਣੀ ਲਿਆ ਬੇ ਲੈ ਪੁੱਤ ਪਾਣੀ ਇਹਦੀ ਮੰਮੀ ਰੀ ਉਹ ਤਾਂ ਪਤਾ ਨਹੀਂ ਕਿੱਥੇ ਗਈਆਂ ਅੱਜ ਅੱਛਾ ਚੱਲ ਛੇਤੀ ਛੇਤੀ ਪਾਣੀ ਪੀ ਲੈ ਪੁੱਤ ਮੈਂ ਖੇਤ ਜਾ ਕੇ ਆਉਣੀ ਆ ਦੀਦੀ ਅਸੀਂ ਆਏ ਜੀ ਖੇਤੋਂ ਹਣਾ ਆਹ ਹੁਣ ਤੋਂ ਥੋੜੇ ਟਾਈਮ ਪਹਿਲਾਂ ਵੀ ਖਾਸਾ ਨਹੀਂ ਪਿਆ ਤੀਆ ਤੈਨੂੰ ਪਤਾ ਹੀ ਆ। ਅਸਤੋ ਸਾਰੇ ਭਿੱਜ ਗਏ। ਹਾਲੇ ਵੀ ਹੈਗਾ ਬੱਦਲ ਆ। ਆਹ ਸਮਝਦਾ ਨਹੀਂ ਤੈਨੂੰ ਕਿਤੇ ਘੇਰ ਨਾ ਲਵੇ। ਬੀਬੀ ਤੇਰੀ ਮਿੰਨ ਤੋਂ ਡਰਦੀ ਆ। ਅਸੀਂ ਤਾਂ ਚਲ ਤੈਨੂੰ ਦੱਸਤਾ ਹੁਣ ਬਾਕੀ ਤੇਰੀ ਮਰਜ਼ੀ। ਮੈਂ ਤਾਂ ਮੀਨੇਸ ਹਰੀਪੇ ਦੀ ਪੁੰਨਣੇ ਨੇ ਨਾ ਆ ਗਿਆ। ਜੁਆ ਕਾ ਕਹਿ ਵੀ ਰਹੇ ਵੀ ਜਾਨ ਆ ਬੀਬੀ ਜਾਨ ਆ। ਬੀਬੀ ਬੀਬੀ ਯਾਰ ਵੀ ਮਿਲ ਗਿਆ ਪੋਵਾ